ਤੁਸੀਂ ਕਿੱਥੋਂ ਦੇ, ਕਿੱਥੇ ਤੈਨਾਤ ਹੈਗੇ?
ਕਿੱਥੇ ਤੈਨਾਤੀ ਹੈ ਤੁਹਾਡੀ?
ਸਿਵਲ ਲੱਗੇ।
ਸਿਵਲ ਹਸਪਤਾਲ ਜੀ।
ਬਿਲਕੁਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਨਾ, ਕੋਈ ਨਸ਼ਾ ਨਹੀਂ।
ਹਾਂਜੀ।
ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਆ, ਮੇਰੀ 8 ਤੋਂ 8।
ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ?
ਸ਼੍ਰੀਮਾਨ ਜੀ, ਵਰਦੀ ਪਾਈ ਹੋ 9 ਤੋਂ 9 ਡਿਊਟੀ ਹੈ, ਇਹ ਨਹੀਂ ਮੈਂ
ਜੀ।
ਕੋਈ ਨਸ਼ਾ ਵਗੈਰਾ ਕੀਤਾ ਹੈ ਜੀ?
ਨਾ, ਕੋਈ ਨਹੀਂ।
ਲੱਗਦਾ ਵੇ।
ਤੁਸੀਂ ਮੁਲਾਜ਼ਮ ਹੋ।
ਸਰ, ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ ਸਰ, ਦਸਤਾਰ ਉਹ ਦੇਖਣਾ ਸਰ।
ਕਿੱਥੇ?
ਤੁਸੀਂ ਮੈਨੂੰ ਪੁੱਛਣਾ ਦਸਤਾਰ। ਮੇਰੀ ਪੱਗ ਪਈ ਹੈ।
ਹਾਂਜੀ, ਕਿੱਥੇ?
ਅੰਦਰ ਪਈ ਹੈ।
ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ
ਮੈਂ ਔਨ ਡਿਊਟੀ ਹੋ ਇਸ ਟਾਈਮ?
24 ਘੰਟੇ ਆ, 24 ਘੰਟੇ ਆ।
ਔਨ ਡਿਊਟੀ?
24 ਘੰਟੇ ਆ।
ਡਿਊਟੀ ਤੇ ਹੋ ਨਾ ਇਸ ਟਾਈਮ?
ਬਿਲਕੁਲ, ਔਨ ਡਿਊਟੀ ਹੈ, 24 ਘੰਟੇ ਆ। ਇਹ ਪੁਲਿਸ ਹੈ।
ਜ਼ਰੂਰੀ ਹੁੰਦੀ
ਸ਼੍ਰੀਮਾਨ ਜੀ, ਪੁਲਿਸ ਕੀ ਕਿਉਂ ਸ਼੍ਰੀਮਾਨ ਜੀ ਨਾ ਵੀ
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਇਹ ਮੇਰੀ ਨਹੀਂ, ਉਹ ਹੌਲਾ ਦੀ ਆ।
ਤੁਹਾਡੀ ਕਿੱਥੇ ਆ?
ਮੇਰੀ ਮੈਂ ਹਾਜ਼ਰ ਹਾਂ। ਮੈਂ ਤਾਂ ਕੋਈ ਹਾਜ਼ਰ ਹਾਂ। ਉਹਦੀ ਹੌਲੇ ਡਿਊਟੀ ਹੈ।
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਚੌਕੀਦਾਰ ਖੜਾ, ਐਸਐਚਓ ਖੜਾ। ਸਰ ਕੀ ਮੈਂ ਮੇਰੀ ਦੁਕਾਨ ਦੀ ਆ।
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ, ਇਹ ਕਿੰਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਪਤਾ ਕੀ, ਆਪ ਦੇਖ ਲੈਂਦੇ ਹਾਂ।
ਨਹੀਂ, ਤੁਸੀਂ ਇੱਥੇ
ਉਹ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਰੁਕਣਾ ਕਰਦਾ।
ਜੀ, ਮਾਈਕ ਲੱਗੋ।
ਹੋਰ ਕੋਈ ਲਾ ਲਓ, ਮੈਂ ਦੇਖ ਲੈਂਦੇ ਹਾਂ ਕਿਹੜੇ ਮੁਲਾਜ਼ਮ ਦੀ ਹੈ, ਡਾਕਟਰ ਦੀ ਹੈ, ਕਿਹਦੀ ਹੈ।
ਕਿੱਧਰ ਹੈ ਜੀ ਗੱਡੀ?
ਤੁਹਾਨੂੰ ਪਤਾ ਹੋਊਗਾ ਤੁਹਾਡੀ ਗੱਡੀ ਦਾ।
ਵੀਰੇ, ਮੇਰੇ ਕੋਲ ਗੱਡੀ ਹੋਵੇ ਤਾਂ ਮੈਂ ਚੜਾਵਾਂ। ਤੁਸੀਂ ਆਹ ਬਦਤਮੀਜ਼ੀ ਕਰ ਰਹੇ ਹੋ ਹੁਣ।
ਭਾਜੀ,
ਆਹ ਤਾਂ ਤੁਸੀਂ ਬਦਤਮੀਜ਼ੀ ਕਰ ਰਹੇ ਹੋ, ਬਦਤਮੀਜ਼ੀ ਕਰ ਰਹੇ ਹੋ।
ਬਦਤਮੀਜ਼ੀ ਕਰ ਰਹੇ
ਆਹ ਤੁਸੀਂ ਜਿਹੜਾ ਕੁਝ ਕਰ ਰਹੇ ਹੋ, ਇਹ ਬਦਤਮੀਜ਼ੀ ਆ।
ਭਾਈ,
ਬਦਤਮੀਜ਼ੀ ਆ। ਮੈਂ ਤੁਹਾਡੇ ਨਾਲ ਕੋਈ ਸਲੂਕ ਕੀਤਾ ਹੋਵੇ ਤਾਂ ਤੁਸੀਂ ਦੱਸੋ। ਮੈਂ ਤੁਹਾਡੇ ਨਾਲ ਕੋਈ ਬਦਤਮੀਜ਼ੀ ਕੀਤੀ ਹੋਵੇ ਤਾਂ ਦੱਸੋ।
ਭਾਈ, ਡਰਿੰਕ ਕੀਤੀ ਹੋਈ ਆ ਔਰ ਵਰਦੀ ਪਾਈ ਹੋਈ ਆ।
ਕੌਣ ਕਹਿੰਦਾ ਡਰਿੰਕ ਕੀਤੀ ਹੋਈ? ਮੇਰਾ ਮੁਲਾਜ਼ਾ ਕਰਾ ਦੇ ਵੀਰੇ, ਮੈਂ ਦੇਣਦਾਰ ਹਾਂ। ਜੇ ਮੇਰਾ ਮੁਲਾਜ਼ੇ ਦੇ ਵਿੱਚ ਕੁਛ ਨਾ ਆਇਆ ਤਾਂ ਮੈਂ ਤੁਹਾਡਾ ਨੁਕਸਾਨ ਕਰੂੰਗਾ।
ਸਰ, ਇਹਨਾਂ ਦਾ ਮੁਲਾਜ਼ਾ
ਤੁਹਾਡਾ ਨੁਕਸਾਨ ਕਰੂੰਗਾ, ਤੁਹਾਡਾ ਨੁਕਸਾਨ ਕਰੂੰਗਾ, ਫਿਰ ਤੁਹਾਡਾ ਨੁਕਸਾਨ ਕਰੂੰਗਾ ਜੇ ਮੇਰਾ ਸਾਰੇ ਮੇਰਾ ਮੁਲਾਜ਼ਾ ਕਰਾਉਣ ਨੂੰ ਫਿਰਦੇ ਆ, ਮੇਰਾ
ਜੀ, ਮੈਂ ਹੁਣੇ ਆਇਆ, ਤੁਹਾਡੇ ਵੱਲੋਂ ਮੈਸੇਜ ਮਿਲਣ ਤੇ ਮੈਂ ਆਇਆ ਜਸਟ। ਤੇ ਗੱਡੀ ਡਿਵਾਈਡਰ ਤੇ ਚੜ੍ਹਨ ਵਾਲੀ ਤਾਂ ਮੇਰੇ ਧਿਆਨ 'ਚ ਹਲੇ ਕੋਈ ਗੱਲ ਆਈ ਨਹੀਂ ਹੈਗੀ। ਮੇਰੇ ਤੋਂ ਪਹਿਲਾਂ ਸ਼ੋ ਹੋ ਗਿਆ, ਮੈਂ ਚੈੱਕ ਕਰ ਲੈਣਾ। ਬਾਕੀ ਜਿਹੜੀ ਮੁਲਾਜ਼ਮਾਂ ਦੇ ਸ਼ਰਾਬ ਪੀਤੀ ਗੱਲ ਆ, ਉਹ ਮੈਂ ਆ ਕੇ ਜਸਟ ਵੈਰੀਫਾਈ ਕਰ ਰਿਹਾ ਹੈਗਾ ਤੇ ਜੇ ਲੱਗ ਰਿਹਾ ਹੋਇਆ ਪੀਤੀ ਤਾਂ ਇਹਨਾਂ ਦੇ ਮੁਲਾਜ਼ੇ ਕਰਾ ਕੇ ਇਹਨਾਂ ਦੇ ਖਿਲਾਫ ਜੋ ਵੀ ਡਿਪਾਰਟਮੈਂਟ।
ਕਿੰਨੇ ਮੁਲਾਜ਼ਮ ਨੇ ਚੌਂਕੀ 'ਚ?
ਟੋਟਲ ਮੁਲਾਜ਼ਮ 5 ਪੋਸਟਡ ਆ ਜੀ ਇਸ ਟਾਈਮ, 3 ਡਿਊਟੀ ਤੇ ਹਾਜ਼ਰ ਨੇ।
ਤਿੰਨ ਡਿਊਟੀ ਤੇ ਨੇ। ਸਰ, ਤੁਸੀਂ ਆਏ ਹੋ, ਉਹਨਾਂ ਦੀ ਕੰਡੀਸ਼ਨ ਦੇਖੀ ਹੈ, ਕੀ ਕੰਡੀਸ਼ਨ ਲੱਗਦੀ ਤੁਹਾਨੂੰ?
ਮੈਂ ਚੈੱਕ ਕਰ ਰਿਹਾ ਜੀ, ਉਹੀ ਮੈਂ ਤੁਹਾਨੂੰ ਦੱਸਿਆ, ਮੈਂ ਚੈੱਕ ਕਰ ਰਿਹਾ ਵੀ ਮੈਡੀਕਲ ਕਰਾ ਲਾਂਗੇ।
ਇਹਨਾਂ ਦਾ ਮੈਡੀਕਲ ਕਰਵਾਇਆ ਜਾਵੇ?
ਬਿਲਕੁਲ ਕਰਾਵਾਂਗੇ ਜੀ, ਜੇ ਤੁਹਾਨੂੰ ਲੱਗ ਰਿਹਾ, ਤੁਸੀਂ ਕੀ ਸ਼ਿਕਾਇਤ ਕਰ ਰਹੇ ਹੋ, ਜੇ ਲੱਗ ਰਿਹਾ ਹੈਗਾ ਤਾਂ ਵੈਰੀਫਾਈ ਕਰਕੇ
ਸਰ, ਇੱਕ ਚੀਜ਼, ਇਹਨਾਂ ਨੇ ਮੀਡੀਆ ਕਰਮੀਆਂ ਨਾਲ ਵੀ ਧੱਕਾ ਕੀਤਾ, ਇਹਨਾਂ ਨੇ ਉਹਨਾਂ ਨਾਲ ਵੀ ਗਾਲੀ ਗਲੋਚ ਕੀਤੀ ਹੈ ਜੀ।
ਉਹ ਤੁਸੀਂ ਕੰਪਲੇਂਟ ਦੇ ਦਿਓ, ਆਪਾਂ ਵੈਰੀਫਾਈ ਕਰ ਲਾਂਗੇ, ਜੇ ਕੋਈ ਜੋ ਉਹ ਵੀ ਕਾਰਵਾਈ ਕੀਤੀ ਜਾਏਗੀ।
ਸਰ, ਮੈਨੂੰ ਇਹ ਦੱਸ ਦਿਓ ਕਿ ਕਿਹੜੇ ਕਿਹੜੇ ਮੁਲਾਜ਼ਮ ਨੇ ਇਸ ਵੇਲੇ ਚੌਂਕੀ 'ਚ?
ਉਹ ਮੈਂ ਵੈਰੀਫਾਈ ਕਰ ਰਿਹਾ, ਮੈਨੂੰ ਨਵੇਂ ਮੁੰਡੇ ਦੋ ਆਏ ਨੇ, ਮੈਂ ਚੈੱਕ ਕਰ ਰਿਹਾ ਉਹਨਾਂ ਦਾ ਨਾਮ ਵਗੈਰਾ, ਅੱਜ ਹੀ ਜੁਆਇਨ।
ਸਰ, ਇੰਚਾਰਜ ਕੌਣ ਹੈ ਇੱਥੇ?
ਇੰਚਾਰਜ ਰੇਸ਼ਮ ਸਿੰਘ ਨੇ।
ਸਰ, ਉਹ ਵੀ ਇੱਥੇ ਇਸ ਵੇਲੇ ਮੌਜੂਦ ਨੇ?
ਮੌਜੂਦ ਹੈਗੇ ਨੇ, ਹਾਂਜੀ।
ਉਹਨਾਂ ਦਾ ਵੀ ਨਸ਼ਾ ਕੀਤਾ ਲੱਗਦਾ?
ਨਹੀਂ, ਉਹ ਨਹੀਂ, ਹਲੇ ਕੁਛ ਕਹਿ ਨਹੀਂ ਸਕਦਾ, ਮੈਂ ਚੈੱਕ ਕਰਾਂਗਾ।
ਉਹਨਾਂ ਦਾ ਵੀ ਮੈਡੀਕਲ ਕਰਵਾਇਆ?
ਬਿਲਕੁਲ ਕਰਾਵਾਂਗੇ ਜੀ, ਜਿਹੜੇ ਹਾਜ਼ਰ ਆ ਕਰਾਵਾਂਗੇ। ਬਾਕੀ ਕੀਤਾ ਜਾਂ ਨਹੀਂ ਕੀਤਾ ਮੈਡੀਕਲ ਰਿਪੋਰਟ ਤੇ ਆਉਣ ਡਿਪੈਂਡ ਕਰਦਾ।
ਠੀਕ ਹੈ ਸਰ।